ਅੱਜ ਆਪਾਂ ਜੁੜੇ ਹੋਏ ਹਾਂ ਆਸਟ੍ਰੇਲੀਆ ਦੇ ਪਹਿਲੇ ਗੁਰਦੁਆਰਾ ਸਾਹਿਬ, ਜਿਹੜਾ ਕਿ ਵੁਲਗੋਲਗੇ ਦੇ ਵਿੱਚ ਸਥਿਤ ਹੈ ਤੇ NSW ਦੀ ਜਿਹੜੀ ਸਟੇਟ ਪੈਂਦੀ ਆ, ਜਿਹੜੀ ਕਿ ਇਸ ਦੀ ਸਥਾਪਨਾ ਸੀਗੀ 3 ਜਨਵਰੀ 1970 ਨੂੰ ਹੁੰਦੀ ਆ। ਇਹ ਜਿਹੜੀ ਵੁਲਗੋਲਗੇ ਦੀ ਸਟੇਟ ਸੀ, ਵੁਲਗੋਲਗੇ ਦਾ ਜਿਹੜਾ ਇਲਾਕਾ ਸੀਗਾ, ਇੱਥੇ ਪੰਜਾਬੀਆਂ ਦੀ ਗਿਣਤੀ ਜ਼ਿਆਦਾ ਪਾਈ ਜਾਂਦੀ ਸੀਗੀ। ਜਿਹੜੇ 1950 ਦੇ ਦਹਾਕੇ ਦੇ ਵਿੱਚ ਪੰਜਾਬੀ ਆਏ, ਉਹ ਜ਼ਿਆਦਾ ਇੱਥੇ ਆ ਕੇ ਹੀ ਵਸੇ ਸੀਗੇ ਪਹਿਲਾਂ। ਸੋ ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦੀ ਸਥਾਪਨਾ ਹੋਈ 3 ਜਨਵਰੀ 1970 ਨੂੰ। ਸੋ ਇਸ ਜਿਹੜਾ ਇਲਾਕਾ ਵਾ, ਇੱਥੇ ਪੰਜਾਬੀਆਂ ਦੀ ਗਿਣਤੀ ਜ਼ਿਆਦਾ ਪਾਈ ਜਾਂਦੀ ਆ ਅਤੇ ਜਿਹੜੀ ਕੇਲੇ ਦੀ ਖੇਤੀ ਕੀਤੀ ਜਾਂਦੀ ਆ, ਉਹ ਵੀ ਪੰਜਾਬੀ ਭਾਈਚਾਰੇ ਵੱਲੋਂ ਕੀਤੀ ਜਾਂਦੀ ਆ। ਤੇ ਕੇਲਿਆਂ ਦੀ ਖੇਤੀ ਦੇ ਯੋਗਦਾਨ ਵਿੱਚ ਪੰਜਾਬੀਆਂ ਦਾ ਬਹੁਤ ਹੀ ਵੱਡਾ ਯੋਗਦਾਨ ਆ। ਜ਼ਿਆਦਾਤਰ ਪੰਜਾਬੀ ਜਿਹੜੇ ਕੇਲਿਆਂ ਦੀ ਖੇਤੀ ਕਰਦੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ।